ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਪੂਨਮ ਬਹੁਤ ਹੀ ਸੋਹਣੀ ਸੁਨੱਖੀ 22-23 ਵਰ੍ਹਿਆਂ ਦੀ ਮੁਟਿਆਰ ਸੀ। ਘਰ ਵਿੱਚ ਮਾਪਿਆਂ ਦੀ ਇਕੱਲੀ ਔਲਾਦ ਹੋਣ ਕਰਕੇ ਉਹਨਾਂ ਨੇ ਬੜੇ ਹੀ ਚਾਵਾਂ ਲਾਡਾਂ ਦੇ ਨਾਲ ਪੂਨਮ ਦਾ ਪਾਲਣ ਪੋਸ਼ਣ ਕੀਤਾ ਸੀ। ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਹੋਣ ਕਰਕੇ ਉਹ ਹਮੇਸ਼ਾ ਮਾਪਿਆਂ ਦਾ ਨਾਮ ਰੋਸ਼ਨ ਕਰਦੀ। ਇਸ ਲਈ ਸਭ ਪੂਨਮ ਨੂੰ ਬੜਾ ਹੀ ਪਿਆਰ ਕਰਦੇ ਸਨ। ਪੜ੍ਹਾਈ ਖਤਮ ਹੁੰਦੇ ਹੀ ਪੂਨਮ ਨੌਕਰੀ ਨੂੰ ਹੱਥ ਪੈਰ ਮਾਰਨ ਲੱਗੀ, ਪਰ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਾ ਹੋਣ ਕਰਕੇ ਪੂਨਮ ਦੇ ਮਾਪੇ ਨਹੀਂ ਚਾਹੁੰਦੇ ਸਨ ਕਿ ਇੰਨੀ ਘੱਟ ਤਨਖਾਹ ਲਈ ਬੇਵਜ੍ਹਾ ਧੱਕੇ ਖਾਵੇ ਪੂਨਮ। ਮੁਲਕ ਦੇ ਘਟੀਆ ਸਿਸਟਮ ਵਿੱਚ ਮਾਪੇ ਆਪਣੀ ਫੁੱਲਾਂ ਜਿਹੀ ਨਾਜ਼ੁਕ ਧੀ ਨਹੀਂ ਸੀ ਰੋਲਣਾ ਚਾਹੁੰਦੇ, ਕਿਉਂਕਿ ਉਹਨਾਂ ਕੋਲ ਵਾਹਿਗੁਰੂ ਜੀ ਦਾ ਦਿੱਤਾ ਹੋਇਆ ਸਭ ਕੁਝ ਸੀ। ਵਾਧੂ ਪੈਸਾ ਧੇਲਾ ਤੇ ਵਧੀਆ ਕੰਮਕਾਰ ਸੀ ਪੂਨਮ ਦੇ ਮਾਪਿਆਂ ਦਾ। ਤੇ ਜੋ ਵੀ ਸੀ ਉਹ ਹੈਗਾ ਵੀ ਪੂਨਮ ਦਾ ਹੀ ਸੀ, ਕਿਉਂਕਿ ਪੂਨਮ ਇੱਕ ਇਕਲੌਤੀ ਔਲਾਦ ਸੀ ਆਪਣੇ ਮਾਪਿਆਂ ਦੀ। ਤੇ ਹੁਣ ਪੂਨਮ ਆਪਣੀ ਮਾਂ ਦੇ ਨਾਲ ਰਸੋਈ ਦੇ ਕੰਮ ਸਿੱਖਣ ਤੇ ਧਿਆਨ ਦੇਣ ਲੱਗ ਪਈ, ਕਿਉਂਕਿ ਧੀ ਕਿੰਨਾ ਵੀ ਪੜ੍ਹ ਲਿਖ ਜਾਵੇ ਪਰ ਘਰੇਲੂ ਕੰਮ ਆਉਣੇ ਤਾਂ ਹਰ ਔਰਤ ਦੇ ਲਈ ਜ਼ਰੂਰੀ ਨੇ, ਜਿਸ ਦੇ ਨਾਲ ਔਰਤ ਦੇ ਸੁਚੱਜੇ ਹੋਣ ਦਾ ਪਤਾ ਲੱਗਦਾ ਹੈ ਤੇ ਮਾਪਿਆਂ ਦੇ ਦਿੱਤੇ ਹੋਏ ਸੰਸਕਾਰਾਂ ਦੀ ਵੀ ਝਲਕ ਵੀ ਇਸੇ ਵਿੱਚੋਂ ਦਿਖਾਈ ਦਿੰਦੀ ਹੈ। ਜਲਦੀ ਹੀ ਮਾਪੇ ਪੂਨਮ ਦੇ ਲਈ ਰਿਸ਼ਤੇ ਦੀ ਭਾਲ ਕਰਨ ਲੱਗ ਗਏ। ਰਿਸ਼ਤੇ ਤਾਂ ਬਹੁਤ ਆਉਂਦੇ ਸਨ, ਪਰ ਪੂਨਮ ਦੇ ਪਾਪਾ ਨੂੰ ਕੋਈ ਵੀ ਰਿਸ਼ਤਾ ਪਸੰਦ ਹੀ ਨਾ ਆਉਂਦਾ। ਪੂਨਮ ਦੇ ਮੰਮੀ ਪਾਪਾ ਬੜੇ ਹੀ ਆਧੁਨਿਕ ਵਿਚਾਰ ਰੱਖਦੇ ਸਨ। ਉਹਨਾਂ ਨੇ ਧੀ ਦੀ ਪਸੰਦ ਪੁੱਛਣਾ ਵੀ ਲਾਜ਼ਮੀ ਸਮਝਿਆ ਸੀ ਕਿ ਪੁੱਤਰ ਜੀ, ਜੇ ਕੋਈ ਤੁਹਾਨੂੰ ਮੁੰਡਾ ਪਸੰਦ ਹੈ ਤਾਂ ਦੱਸ ਦੇਵੋ। ਪਰ ਪੂਨਮ ਨੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਾ ਕੀਤੀ। ਉਸਨੇ ਆਪਣੇ ਵਿਆਹ ਦੀ ਸਾਰੀ ਗੱਲ ਆਪਣੇ ਮਾਪਿਆਂ ਦੇ ਉੱਪਰ ਹੀ ਛੱਡ ਦਿੱਤੀ।
ਅਖੀਰ ਤੇ ਜਾ ਕੇ ਬਲਜੋਤ ਦੀ ਚੋਣ ਪੂਨਮ ਦੇ ਜੀਵਨ ਸਾਥੀ ਦੇ ਵਜੋਂ ਹੋਈ। ਬਹੁਤ ਜਲਦੀ ਹੀ ਦੋਨੋਂ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ। ਜ਼ਿੰਦਗੀ ਤਾਂ ਬਹੁਤ ਸੋਹਣੀ ਲੰਘ ਰਹੀ ਸੀ। ਬਲਜੋਤ ਪੂਨਮ ਨੂੰ ਬੜਾ ਹੀ ਪਿਆਰ ਕਰਦਾ ਸੀ ਤੇ ਪੂਨਮ ਵੀ ਬਲਜੋਤ ਨੂੰ ਜਾਨ ਤੋਂ ਵੱਧ ਪਿਆਰ ਕਰਦੀ ਸੀ। ਅਚਾਨਕ ਹੀ ਬਲਜੋਤ ਨੂੰ ਆਪਣੇ ਜ਼ਮੀਨ ਦੇ ਕਿਸੇ ਕੰਮ ਦੇ ਲਈ ਚੰਡੀਗੜ੍ਹ ਜਾਣਾ ਪੈ ਗਿਆ। ਪੂਨਮ ਬਾਰ-ਬਾਰ ਬਲਜੋਤ ਨੂੰ ਰੋਕੀ ਜਾ ਰਹੀ ਸੀ ਉਸ ਦਿਨ ਕਿ ਤੁਸੀਂ ਨਾ ਜਾਓ, ਤੁਸੀਂ ਨਾ ਜਾਓ, ਮੈਨੂੰ ਕੁਝ ਚੰਗਾ ਜਿਹਾ ਮਹਿਸੂਸ ਨਹੀਂ ਹੋ ਰਿਹਾ। ਪਰ ਬਲਜੋਤ ਨੇ ਪੂਨਮ ਨੂੰ ਸਮਝਾਇਆ ਕਿ ਕੰਮ ਵੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਮੈਂ ਅੱਜ ਜਾਣਾ ਕੈਂਸਲ ਕਰ ਦਿੰਦਾ, ਪਰ ਮੈਨੂੰ ਜਾਣਾ ਪੈਣਾ ਹੈ। ਕੁਝ ਨਹੀਂ ਹੁੰਦਾ, ਤੂੰ ਮੇਰੀ ਫਿਕਰ ਨਾ ਕਰ, ਤੂੰ ਤਾਂ ਕੁਝ ਜ਼ਿਆਦਾ ਹੀ ਫਿਕਰ ਕਰਦੀ ਹੈਂ, ਸਭ ਕੁਝ ਠੀਕ ਰਹੇਗਾ। ਇਹ ਸਭ ਤੁਹਾਡਾ ਵਹਿਮ ਵੀ ਹੋ ਸਕਦਾ, ਮੈਂ ਸ਼ਾਮ ਤੱਕ ਤਾਂ ਵਾਪਸ ਆ ਹੀ ਜਾਣਾ, ਬਸ ਹੁਣ ਮੈਨੂੰ ਜਾ ਲੈਣ ਦਿਓ। ਪੂਨਮ ਦੇ ਮਨ ਦਾ ਡਰ ਸੱਚ ਹੀ ਹੋ ਗਿਆ। ਬਲਜੋਤ ਦੀ ਇੱਕ ਕਾਰ ਐਕਸੀਡੈਂਟ ਦੇ ਵਿੱਚ ਉਸੇ ਦਿਨ ਮੌਤ ਹੋ ਗਈ। ਪੂਨਮ ਦੀਆਂ ਖੁਸ਼ੀਆਂ ਨੂੰ ਲਾਂਬੂ ਲੱਗ ਗਿਆ। ਉਹ ਤਾਂ ਬਸ ਗੁੰਮ-ਸੁੰਮ ਜਿਹੀ ਹੋ ਗਈ। ਪੂਨਮ ਦੇ ਮਾਪੇ ਆਪਣੀ ਧੀ ਨੂੰ ਦੁੱਖ ਵਿੱਚ ਨਹੀਂ ਸਨ ਦੇਖ ਸਕਦੇ। ਉਸ ਨੂੰ ਦੇਖ-ਦੇਖ ਕੇ ਮਾਪੇ ਹੋਰ ਵੀ ਦੁਖੀ ਹੋ ਰਹੇ ਸਨ। ਜਵਾਨ ਧੀ ਦੇ ਵਿਧਵਾ ਹੋਣ ਦਾ ਦੁੱਖ ਮਾਂ-ਪਿਓ ਨੂੰ ਵੱਢ-ਵੱਢ ਕੇ ਖਾ ਰਿਹਾ ਸੀ। ਰਿਸ਼ਤੇਦਾਰਾਂ ਦੇ ਕਹਿਣ ਅਨੁਸਾਰ ਬਲਜੋਤ ਦੀ ਮਾਂ ਨਾਲ ਗੱਲ ਕੀਤੀ ਕਿ ਜੇ ਮਨਜੋਤ, ਜੋ ਕਿ ਪੂਨਮ ਦਾ ਦਿਓਰ ਸੀ, ਤੇ ਪੂਨਮ ਦਾ ਵਿਆਹ ਹੋ ਜਾਵੇ ਤਾਂ ਸਾਡੀ ਧੀ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਵੇਗੀ। ਪਰ ਬਲਜੋਤ ਦੀ ਮਾਂ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਇਹ ਮੇਰੇ ਇੱਕ ਪੁੱਤ ਨੂੰ ਤਾਂ ਖਾ ਗਈ ਤੇ ਹੁਣ ਦੂਸਰੇ ਦੀ ਬਲੀ ਚੜ੍ਹਾ ਦੇਵਾਂ।
ਤੁਹਾਡੀ ਧੀ ਕਰਕੇ ਇਹ ਮੇਰੇ ਤੋਂ ਨਹੀਂ ਹੋ ਸਕਦਾ। ਤੁਸੀਂ ਇੱਦਾਂ ਕਰੋ ਕਿ ਆਪਣੀ ਧੀ ਨੂੰ ਇੱਥੋਂ ਲੈ ਜਾਓ। ਹੁਣ ਇੱਥੇ ਇਸਦਾ ਕੋਈ ਵੀ ਕੰਮ ਨਹੀਂ। ਮਨਜੋਤ ਨਾਲ ਵਿਆਹ ਬਾਰੇ ਮੈਂ ਸੋਚ ਵੀ ਨਹੀਂ ਸਕਦੀ। ਪਾਪਾ, ਤੁਸੀਂ ਇਹ ਸਭ ਕੁਝ ਕਿਵੇਂ ਸੋਚ ਲਿਆ? ਪੂਨਮ ਨੇ ਆਪਣੇ ਪਾਪਾ ਨੂੰ ਕਿਹਾ। ਉਸਦੇ ਪਾਪਾ ਕਹਿਣ ਲੱਗੇ, ਪੁੱਤਰ ਜੀ, ਅਸੀਂ ਅੱਜ ਹਾਂ, ਕੱਲ੍ਹ ਨਹੀਂ ਹੋਵਾਂਗੇ। ਇਹ ਪਹਾੜ ਜਿੱਡੀ ਜ਼ਿੰਦਗੀ ਤੁਸੀਂ ਇਕੱਲੇ ਕਿਵੇਂ ਕੱਟੋਗੇ? ਅਸੀਂ ਇਸੇ ਸਮਾਜ ਦੇ ਵਿੱਚ ਰਹਿਣਾ ਹੈ। ਲੋਕ ਸਾਨੂੰ ਕੀ ਕਹਿਣਗੇ? ਅਸੀਂ ਤੁਹਾਡਾ ਦੁੱਖ ਸਮਝ ਸਕਦੇ ਹਾਂ ਪੁੱਤ, ਪਰ ਤੁਸੀਂ ਸਾਨੂੰ ਸਮਝਣ ਦੀ ਕੋਸ਼ਿਸ਼ ਕਰੋ। ਮਾਂ ਨੇ ਵੀ ਆਪਣੇ ਪਤੀ ਦੀ ਹਾਂ ਦੇ ਵਿੱਚ ਹਾਂ ਮਿਲਾਈ। ਮੰਮੀ, ਮੈਂ ਬਲਜੋਤ ਦੀ ਜਗ੍ਹਾ ਹੋਰ ਕਿਸੇ ਵੀ ਦੂਸਰੇ ਆਦਮੀ ਨੂੰ ਨਹੀਂ ਦੇ ਸਕਦੀ। ਮੈਂ ਬਲਜੋਤ ਨੂੰ ਬਹੁਤ ਪਿਆਰ ਕਰਦੀ ਸੀ ਤੇ ਕਰਦੀ ਰਹਾਂਗੀ। ਪਲੀਜ਼ ਮੈਨੂੰ ਮਜਬੂਰ ਨਾ ਕਰੋ। ਤੁਸੀਂ ਸਮਾਜ ਦੇ ਅਨੁਸਾਰ ਕਿਉਂ ਚੱਲ ਰਹੇ ਹੋ? ਕੀ ਸਮਾਜ ਸਾਡੇ ਅਨੁਸਾਰ ਚੱਲਿਆ ਕਦੇ? ਫਿਰ ਆਪਾਂ ਨੂੰ ਕੀ ਲੋੜ ਹੈ ਸਮਾਜ ਦੇ ਅਨੁਸਾਰ ਹੀ ਚੱਲਣ ਦੀ? ਕੀ ਵਿਧਵਾ ਔਰਤ ਦੇ ਜਿਉਣ ਲਈ ਦੂਸਰਾ ਵਿਆਹ ਹੀ ਜ਼ਰੂਰੀ ਹੈ? ਮੈਂ ਆਪਣੇ ਬਲਜੋਤ ਤੋਂ ਬਿਨਾਂ ਕਿਸੇ ਹੋਰ ਮਰਦ ਦੇ ਨਾਲ ਰਹਿਣ ਬਾਰੇ ਜਾਂ ਆਪਣਾ ਆਪ ਸਾਂਝਾ ਕਰਨ ਬਾਰੇ ਕਦੇ ਸੋਚ ਵੀ ਨਹੀਂ ਸਕਦੀ। ਇਸੇ ਤਰ੍ਹਾਂ ਸਮਾਂ ਬਤੀਤ ਹੁੰਦਾ ਗਿਆ। ਪੂਨਮ ਹੁਣ ਘਰ ਦੀ ਘੁਟਨ ਤੋਂ ਬਾਹਰ ਨਿਕਲੀ ਤੇ ਇੱਕ ਬੱਚਿਆਂ ਦੇ ਅਨਾਥ ਆਸ਼ਰਮ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ ਦੀ ਨੌਕਰੀ 'ਤੇ ਲੱਗ ਗਈ। ਉਹ ਵੀ ਬਿਨਾਂ ਤਨਖਾਹ ਦੇ ਕਰਨ ਲੱਗ ਪਈ ਸੀ। ਹੁਣ ਉਹ ਬੱਚੇ ਹੀ ਉਸ ਦੀ ਜ਼ਿੰਦਗੀ ਬਣ ਗਏ ਸਨ। ਕਈ ਸਾਲਾਂ ਬਾਅਦ ਪੂਨਮ ਦੇ ਚਿਹਰੇ 'ਤੇ ਅੱਜ ਮੁਸਕਾਨ ਆਈ ਸੀ। ਮਾਪੇ ਆਪਣੀ ਧੀ ਦੇ ਇਸ ਫੈਸਲੇ ਲਈ ਖੁਸ਼ ਸਨ। ਪੂਨਮ ਨੇ ਖੁਦ ਨੂੰ ਸਮਾਜ ਦੇ ਰਿਵਾਜਾਂ ਦੇ ਅਨੁਸਾਰ ਨਹੀਂ ਬਦਲਿਆ, ਬਲਕਿ ਆਪਣੇ ਅਨੁਸਾਰ ਬਦਲਿਆ। ਇਸ ਤਰ੍ਹਾਂ ਹਰ ਔਰਤ ਦੀ ਸਮੱਸਿਆ ਦਾ ਹੱਲ ਦੂਸਰਾ ਵਿਆਹ ਤਾਂ ਨਹੀਂ ਹੁੰਦਾ, ਉਸ ਦੀ ਇੱਛਾ ਜ਼ਰੂਰ ਜਾਣ ਲੈਣੀ ਚਾਹੀਦੀ ਹੈ। ਕਈ ਵਾਰ ਸਮਾਜ ਦੇ ਡਰ ਕਾਰਨ ਮਾਪੇ ਆਪਣੀ ਔਲਾਦ ਨੂੰ ਹੋਰ ਵੀ ਮੁਸ਼ਕਲਾਂ ਦੇ ਵਿੱਚ ਧਕੇਲ ਦਿੰਦੇ ਨੇ। ਇਸੇ ਤਰ੍ਹਾਂ ਪੂਨਮ ਨੇ ਹੋਰ ਕਿਤੇ ਵੀ ਵਿਆਹ ਨਾ ਕਰਵਾਇਆ ਤੇ ਆਪਣੀ ਜ਼ਿੰਦਗੀ ਉਹਨਾਂ ਬੱਚਿਆਂ ਦੇ ਲੇਖੇ ਹੀ ਲਾ ਦਿੱਤੀ। ਬਸ ਉਹਨਾਂ ਨੂੰ ਪੜ੍ਹਾਉਂਦੀ ਰਹਿੰਦੀ ਤੇ ਆਪਣਾ ਟਾਈਮ ਪਾਸ ਕਰਦੀ ਰਹਿੰਦੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।